ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਸ਼ਬਾਜਪੁਰ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਲਜੀਤ ਸਿੰਘ, ਕੀ ਹਾਲ ਜੇ?
ਵਧੀਆ ਵੀਰ ਜੀ।
ਓਕੇ ਬਲਜੀਤ, ਇਹ ਜਿਹੜੀ ਵੈੜ ਆਪਣੇ ਕੋਲ ਵੀਰ, ਕਿੰਨਵਾਂ ਸੂਆ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਤੇ ਦਿਨ ਵੈਸੇ ਤਿਆਰੀ ਦੇ ਉੱਤੇ ਕਿ ਲੈਂਦੀ ਹੈ?
ਦਿਨ ਲੈ ਜੂਗੀ, ਪੰਜ ਛੇ ਦਿਨ ਲੈ ਜੂਗੀ।
ਪੰਜ ਛੇ ਦਿਨ।
ਹਾਂਜੀ।
ਲਓ ਜੀ, ਪੰਜ ਛੇ ਦਿਨ ਹਜੇ ਲੈਂਦੀ ਆ, ਤੀਜਾ ਸੂਆ ਇਸ ਵੈੜ ਨੇ ਸੂਣਾ।
ਫੁੱਲ ਵੱਡੀ ਵੈੜ ਆ।
ਤੇ ਕੱਦ ਕੁੱਦ ਵੱਡਾ ਵੈੜ ਦਾ, ਠੀਕ ਆ ਜੀ।
ਹਾਂਜੀ।
ਕੋਈ ਵੀ ਜਦੋਂ ਆਪਾਂ ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਹਾਈਟ ਕੱਦ ਆਪਾਂ ਜ਼ਰੂਰ ਮੈਂਸ਼ਨ ਕਰ ਦਈਦਾ। ਦਿਨ ਪੰਜ ਸੱਤ ਅੱਠ ਕੁ ਲੈਂਦੀ ਹੈ ਜੇ, ਹਨਾ?
ਹਾਂਜੀ ਹਾਂਜੀ।
ਲਓ ਵੀ, ਘੱਟੋ ਘੱਟ ਦੋਸਤੋ ਹਫਤਾ ਅੱਠ ਕੁ ਦਿਨ ਮੰਨ ਕੇ ਸੌਦਾ ਕਰਿਆ ਜੇ, ਅੱਠ ਕੁ ਦਿਨ ਹਜੇ ਸੂੰਦੀ ਨਹੀਂ, ਠੀਕ ਆ। ਬਾਕੀ ਅਡਰ ਲੇਵੇ ਦੀ ਢਿੱਲ ਢੁੱਲ ਕਾਫੀ ਆ, ਕਾਫੀ ਸੋਹਣਾ ਥੱਲੇ ਲੇਵਾ ਬਣਾ ਕੇ ਤਿਆਰ ਕਰ ਲੂਗੀ, ਮੁੱਠੀ ਵਾਲਾ ਥਣ ਆ, ਹਾਈਟ ਲੈਂਥ ਪੂਰੀ ਆ, ਠੀਕ ਆ ਜੀ। ਤੇ ਬਲਜੀਤ, ਮੁੱਲ ਕੀ ਕਰਤਾ ਤਾ?
ਮੁੱਲ ਇਹਦਾ ਵੀਰ ਜੀ ਸਤਾਹਠ ਹਜ਼ਾਰ ਹਾਂ ਨਾ।
ਸਤਾਹਠ ਹਜ਼ਾਰ।
ਹਾਂਜੀ ਹਾਂਜੀ।
ਲਓ ਜੀ, ਸਤਾਹਠ ਹਜ਼ਾਰ ਲੈ ਦੇ ਆ। ਤੇ ਬਾਕੀ ਮਜ਼ਬੂਤ ਪੂਰੇ ਵੱਡੇ ਢਾਂਚੇ ਦੀ ਆ, ਫੁੱਲ ਵਜਨ ਲੋਡ ਆ। ਇਧਰਲੇ ਪਾਸੇ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ, ਠੀਕ ਆ ਜੀ। ਆਹ ਮਾਰੋ ਝਾਤ ਆ। ਸੋ ਫਾਈਨਲੀ ਜਿਹੜੀ ਦੋਸਤੋ ਸਤਾਹਠ ਹਜ਼ਾਰ ਦੀ ਆ, ਸੱਤਰ ਹਜ਼ਾਰ ਦੇ ਵਿੱਚੋਂ ਤਿੰਨ ਹਜ਼ਾਰ ਮਾਣ ਤਾਣ, ਸਤਾਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਸੋ ਕਰੋ ਸੰਪਰਕ। ਠੰਡੀ ਮਿੱਠੀ ਆ, ਧੀਰੀ ਆ, ਮਾੜਾ ਜਿਹਾ ਥਣ ਥੁਣੋ ਹੱਥ ਉੱਤੇ ਲਾ ਕੇ ਤੁਹਾਨੂੰ ਤਸੱਲੀ ਨਾਲ ਵਿਖਾ ਦਿੰਦੇ ਆ, ਠੀਕ ਆ।
ਵੇਖੋ।
ਕੋਈ ਕਾਹਲੀ ਨਹੀਂ ਪੈਂਦੀ ਕਿ ਕੋਈ ਸ਼ੁਕਰ ਜੀ ਨਹੀਂ ਗੀ, ਠੀਕ ਆ ਜੀ। ਠੰਡੇ ਬਿਲਕੁਲ ਧੀਰੇ ਸੁਭਾਅ ਦੀ ਆ। ਸੋ ਸਤਾਹਠ ਹਜ਼ਾਰ ਦੀ ਵੈੜ ਆ, ਦੁੱਧ ਵੀ ਚੰਗਾ ਚਵਾ ਜਾਊਗੀ। ਬਾਕੀ ਮੇਰੇ ਭਰਾ ਆਰਾ ਔਰਾ ਤੋਂ ਤੁਸੀਂ ਨਾਰਮਲ ਇੱਕ ਜੱਜਮੈਂਟ ਕਰ ਲਿਆ ਜੀ।